ਘੱਟੋ ਘੱਟ ਵੀ ਇੱਕ ਜ਼ਿਮੀਂਦਾਰ ਕੋਲੇ ਜੇ 15 ਕਿੱਲੇ ਜ਼ਮੀਨ ਆ ਨਾ, ਤਾਂ ਉਹਦੇ ਕੋਲੇ 5 ਫਸਲਾਂ ਹੋਣੀਆਂ ਜ਼ਰੂਰੀ ਆ। 50,000 ਰੁਪਈਆ ਕਿੱਲਾ ਆਪਾਂ ਨੂੰ ਸਮਝ ਲਓ ਵੀ ਗੋਭੀ ਛੱਡਦੀ ਆ, ਤੇ ਉਦੋਂ ਬਾਅਦ ਆਪਾਂ ਜਿਹੜੀ ਹੈਗੀ ਆ ਕਣਕ ਬੀਜ ਦਿੰਦੇ ਆ। ਇਹਦੇ ਵਿੱਚ ਰੇਟ ਆ ਜਿਹੜਾ ਕੱਚੇ ਸੌਦੇ ਆ ਜੀ, ਉਹ ਤਾਂਹ ਠਾਂ ਹੁੰਦੇ ਰਹਿੰਦੇ ਆ। 10 ਰੁਪਏ ਤੋਂ ਤਾਂਹ ਜੇ ਵਿਕੇ ਤਾਂ ਆਪਾਂ ਨੂੰ ਆਮਦਨ ਹੈਗੀ ਆ, ਜੇ 10 ਤੋਂ ਥੱਲੇ ਆਉਂਦਾ ਬਾਜ਼ਾਰ ਤਾਂ ਫਿਰ ਤਾਂ ਖਰਚੇ ਹੀ ਪੂਰੇ ਹੁੰਦੇ ਆ ਜੀ। ਇੱਕ ਏਕੜ ਤੋਂ ਤੁਸੀਂ ਲਾ ਲਓ ਜੀ, ਪਹਿਲਾਂ ਤਾਂ 1509 ਹੋ ਗਈ ਜੀ, 1509 ਤੋਂ ਬਾਅਦ ਗੋਭੀ ਹੋ ਗਈ, ਤੇ ਗੋਭੀ ਤੋਂ ਬਾਅਦ ਆਪਣੀ ਕਣਕ ਹੋ ਗਈ ਜੀ। ਤੇ ਉਹਦੇ ਵਿੱਚ ਜਿਵੇਂ ਹੁਣ ਮੇਰੀ ਆ 200 ਬੂਟਾ ਜਾਮਣ ਦਾ ਜੀ ਸਾਈਡ 'ਤੇ ਲੱਗਾ ਹੋਇਆ, ਤੁਸੀਂ ਚੌਥੀ ਫਸਲ ਉਹ ਗਿਣ ਲਓ। ਤੇ ਹੋਰ ਜਿਹੜੀਆਂ ਮੇਰੀਆਂ ਛੋਟ ਵੈਰਾਈਟੀਆਂ 'ਚ ਲੱਗੀਆਂ ਹੋਈਆਂ, ਬਾਗ ਲੱਗਾ ਹੋਇਆ 10 ਕਿੱਲੇ ਜੀ, ਮਾਲਟਾ ਹੋ ਗਿਆ, ਆਲੂ ਬੁਖਾਰਾ ਹੋ ਗਿਆ ਜੀ, ਹੁਣ ਆਪਾਂ ਗੰਨਾ ਜਿਹੜਾ ਇਹ ਗਾਂਹ ਮੰਨ ਕੇ ਚੱਲੋ ਵੀ ਸਾਲ ਦੇ ਵਿੱਚ ਆਪਣੇ ਕੋਲੇ 6-7 ਫਸਲਾਂ ਹੈਗੀਆਂ ਜਿਹੜੀਆਂ ਆਪਾਂ ਸਾਰਾ ਸਾਲ ਆਪਣਾ ਚੱਲੀ ਜਾਂਦਾ। ਸਰ ਨਾਮ ਜੀ ਪਰਮਜੀਤ ਸਿੰਘ ਆ ਜੀ। ਆਪਣੀ ਜਿਹੜੀ ਖੇਤੀ ਆ ਜੀ ਜ਼ਿਆਦਾ ਫੁੱਲ ਗੋਭੀ ਦੀ ਆ ਜੀ। ਫੁੱਲ ਗੋਭੀ ਜਿਵੇਂ ਆਪਾਂ ਸ਼ੁਰੂ ਤੋਂ ਪਹਿਲਾਂ ਬਜ਼ੁਰਗ ਸੀ, ਬਜ਼ੁਰਗਾਂ ਤੋਂ ਬਾਅਦ ਅਸੀਂ ਮਤਲਬ ਉਹ ਛੋਟੇ ਲੈਵਲ ਦਾ ਕੰਮ ਸੀ, ਹੁਣ ਥੋੜ੍ਹਾ ਜਿਹਾ ਮਸ਼ੀਨਰੀ ਬਣ ਗਈ ਹੈ ਤਾਂ ਥੋੜ੍ਹਾ ਜਿਹਾ ਵੱਡੇ ਲੈਵਲ ਦਾ ਕੰਮ ਹੁਣ ਕਰਨਾ ਸ਼ੁਰੂ ਕਰਤਾ। ਜਿਵੇਂ ਮੰਨ ਕੇ ਚੱਲੋ ਵੀ ਸਾਲ ਦੀ ਆਪਣੀ 65 ਤੋਂ 70 ਕਿੱਲਿਆਂ ਦੀ ਜਿਹੜੀ ਫੁੱਲ ਗੋਭੀ ਦੀ ਖੇਤੀ ਹੁੰਦੀ ਆ। ਅਸੀਂ ਆਪਾਂ ਜੀ ਤਿੰਨ ਫਸਲਾਂ ਲੈਂਦੇ ਹਾਂ, ਜਿਵੇਂ ਆਪਾਂ 1509 ਲਾਉਂਦੇ ਹਾਂ ਜੀ ਪਹਿਲਾਂ ਐਡਵਾਂਸ ਦੇ ਵਿੱਚ। ਇਹਦੇ ਵਿੱਚ ਐਂ ਜੀ ਜਿਹੜੀ 1509 ਆ, ਜਿਹੜੀ ਗੇਤੀ ਲਾਵਾਂਗੇ ਤਾਂ ਥੋੜ੍ਹਾ ਜਿਹਾ ਝਾੜ 'ਤੇ ਤਾਂ ਜ਼ਰੂਰ ਫਰਕ ਪੈਂਦਾ, ਪਰ ਜੇ ਇਹਨੂੰ ਆਪਾਂ ਲੇਟ ਲਾਉਂਦੇ ਹਾਂ ਫਿਰ ਆਪਣੀ ਗੋਭੀ ਦੀ ਫਸਲ ਮਰਦੀ ਆ। ਇਸ ਕਰਕੇ ਅਸੀਂ ਥੋੜ੍ਹੀ ਜਿਹੀ 1509 ਐਡਵਾਂਸ 'ਚ ਲਾਉਂਦੇ ਹਾਂ, ਪਰ ਜਿਹੜਾ ਸਵਾਦ ਸਾਨੂੰ ਗੋਭੀ ਦਾ ਪਿਆ ਹੋਇਆ ਉਹ ਫਿਰ ਸਾਨੂੰ ਜ਼ਰੂਰੀ ਆ, ਉਹ ਵਿੱਚ ਅਸੀਂ ਆਪਦੀ ਸ਼ਾਰਟ ਜਿਹੜੀ ਫਸਲ ਆ ਲੈਣੀ ਲੈਣੀ ਆ। ਇਹ 1509 ਜੀ 85 ਤੋਂ 90 ਦਿਨਾਂ ਦੀ ਵੈਰਾਈਟੀ ਆ, ਅਤੇ ਸੰਨ ਵਾਲਾ ਜਿਹੜਾ ਟਾਈਮ ਟੇਬਲ ਆਪਣਾ ਜਿਹੜਾ 2 ਮਹੀਨੇ ਗੋਭੀ ਵਾਲੇ ਆ, ਉਹ ਆਪਾਂ ਵਿੱਚੋਂ ਸ਼ਾਰਟ ਗੋਭੀ ਦੀ ਫਸਲ ਕੱਢਦੇ ਹਾਂ, ਅਤੇ ਉਦੋਂ ਬਾਅਦ ਜਿਹੜੀ 2851 ਕਣਕ ਆਪਾਂ ਤੀਜੀ ਫਸਲ ਉਹ ਲੈਂਦੇ ਹਾਂ। ਵੀ ਦੋ ਫਸਲਾਂ ਆਪਾਂ ਪੱਕੀਆਂ ਲੈਂਦੇ ਹਾਂ, ਜਿਹੜੀ ਸ਼ਾਰਟ ਵੈਰਾਈਟੀ ਵਿੱਚੋਂ ਗੋਭੀ ਦੀ ਆਪਾਂ ਉਹ ਜ਼ਰੂਰ ਲੈਂਦੇ ਹਾਂ। ਕਣਕ ਵਾਲਾ ਵਾਹਣ ਜਿਵੇਂ ਗੋਭੀ ਤੋਂ ਬਾਅਦ ਰਹਿ ਜਾਂਦਾ, ਕਣਕ ਨਹੀਂ ਬੀਜੀ ਜਾਂਦੀ, ਟਾਈਮ ਟੇਬਲ ਲੰਘ ਜਾਂਦਾ, ਤਾਂ ਉੱਥੇ ਆਪਾਂ ਦੁਬਾਰਾ ਗੋਭੀ ਫੇਰ ਰਿਪੀਟ ਕਰ ਦਿੰਦੇ ਹਾਂ, ਫੁੱਲ ਗੋਭੀ ਵੀ ਕਰ ਦਿੰਦੇ ਹਾਂ। ਇਸ ਟਾਈਮ ਆਪਣੀ ਅੱਜ 12 ਮਈ ਹੋ ਗਿਆ ਅਤੇ ਅੱਜ ਬੰਦ ਗੋਭੀ ਆਪਣੀ ਅੱਜ ਵੀ ਚੱਲੀ ਜਾਂਦੀ ਆ, ਤਾਂ ਆਪਾਂ ਸਪਲਾਈ ਆ ਜਿਹੜੀ ਬੀਕਾਨੇਰ ਦੀ ਇਸ ਟਾਈਮ ਚੱਲੀ ਜਾਂਦੀ ਹੈ ਜੀ। ਫਾਰਮ 'ਤੇ ਹੀ ਬੰਦ ਗੋਭੀ ਇਸ ਟਾਈਮ ਚੱਲੀ ਜਾਂਦੀ, ਆਲੂ ਬੁਖਾਰਾ ਆਪਾਂ ਤੁਹਾਡੇ ਆਪਾਂ ਬਾਗ 'ਚ ਹੀ ਬੈਠੇ ਹਾਂ, ਇਹ ਲੈ ਚੁੱਕਿਆ। ਅਤੇ ਗੰਨੇ ਦੀ ਵੈਰਾਈਟੀ ਆਪਣੀ ਆ ਖੜ੍ਹੀ ਆ ਜੀ 98, ਅਤੇ ਅਗਲੀ ਵੈਰਾਈਟੀ ਆ ਜਿਹੜੀ 1509 ਦੀ ਆਪਣੀ ਬਜਾਂ ਦਾ ਸ਼ੁਰੂ ਆ ਜੀ, ਨਵਾਂ ਸੀਜ਼ਨ ਆ ਜਿਹੜਾ। ਅਤੇ ਮੇਰਾ 10 ਕਿੱਲੇ ਜਿਹੜਾ ਮਾਲਟੇ ਦਾ ਬਾਗ ਆ ਜੀ, ਉਹਨੂੰ ਫਰੂਟ ਆਇਆ ਹੋਇਆ, ਉਹ ਸਮਝ ਲਓ ਵੀ 2 ਮਹੀਨਿਆਂ ਨੂੰ ਉਹਦੀ ਤੜਾਈ ਸ਼ੁਰੂ ਹੋ ਜਾਊਗੀ। ਆਪਾਂ ਜਿੰਨਾ ਵੀ ਮਤਲਬ ਕਿ ਖੇਤੀ ਕਰ ਰਹੇ ਹਾਂ ਇਸ ਟਾਈਮ ਘੱਟੋ ਘੱਟ ਵੀ ਮੇਰੇ ਕੋਲੇ 5 ਫਸਲਾਂ ਹੈ, ਨਹੀਂ ਤਾਂ ਆਮ ਕਣਕ ਝੋਨੇ 'ਤੇ ਹੀ ਆ ਤਕਰੀਬਨ ਸਾਰੇ ਜ਼ਿਮੀਂਦਾਰ। ਅਤੇ ਆਪਣੀ ਤਾਂ ਇਹੀ ਕੋਸ਼ਿਸ਼ ਆ ਵੀ ਸਾਰੇ ਜਿੰਨੇ ਵੀ ਕਿਸਾਨ ਭਰਾ ਵੀ ਕਣਕ ਝੋਨੇ 'ਤੇ ਨਾ ਇਕੱਲੇ 'ਤੇ ਰਹੋ। ਘੱਟੋ ਘੱਟ ਵੀ ਇੱਕ ਜ਼ਿਮੀਂਦਾਰ ਕੋਲੇ ਜੇ 15 ਕਿੱਲੇ ਜ਼ਮੀਨ ਆ ਨਾ, ਤਾਂ ਉਹਦੇ ਕੋਲੇ 5 ਫਸਲਾਂ ਹੋਣੀਆਂ ਜ਼ਰੂਰੀ ਆ, ਅੱਡੋ ਅੱਡ ਵਰਾਇਟੀਆਂ। ਜੋ ਗੰਨਾ ਵੀ ਲਾਓ ਤੁਸੀਂ, ਜੇ ਤੁਹਾਡੇ ਨਹਿਰੀ ਪਾਣੀ ਹੈਗਾ ਤਾਂ ਤੁਸੀਂ ਬਾਗ ਵੀ ਲਾ ਸਕਦੇ ਹੋ, ਸਬਜ਼ੀ ਲਾ ਸਕਦੇ ਹੋ, ਅਤੇ ਤੁਸੀਂ ਆਪਦਾ ਮਤਲਬ ਕਿ ਸਾਰੇ ਸਿਸਟਮ ਨੂੰ ਚੇਂਜ ਕਰੋ ਵੀ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਫਸਲਾਂ ਸਾਰੀਆਂ ਹੋਣ। ਵੀ ਆਪਾਂ ਜੀ ਜਿਵੇਂ ਹੁਣ ਨਵਾਂ ਸਾਉਣੀ ਦਾ ਸੀਜ਼ਨ ਸ਼ੁਰੂ ਹੋ ਗਿਆ ਜੀ, ਇਹਦੇ 'ਚ ਆਪਾਂ ਹੁਣ ਸ਼ੋਰਟ ਵਰਾਇਟੀ ਜਿਵੇਂ 1509 ਤੋਂ ਸ਼ੁਰੂ ਕਰਾਂਗੇ ਜੀ, 1509 ਬਾਸਮਤੀ ਚੱਕਾਂਗੇ ਜੀ। ਉਦੋਂ ਬਾਅਦ 1509 ਤੋਂ ਬਾਅਦ ਆਪਣੇ ਕੋਲੇ 2 ਮਹੀਨੇ ਦਾ ਖੁੱਲ੍ਹਾ ਟਾਈਮ ਹੈਗਾ। ਤੁਸੀਂ ਗੋਭੀ ਵੀ ਲਾ ਸਕਦੇ ਹੋ, ਤੁਸੀਂ ਮਟਰ ਵੀ ਲਾ ਸਕਦੇ ਹੋ ਜੀ, ਤੁਸੀਂ ਸੱਠਾ ਆਲੂ ਵੀ ਲਾ ਸਕਦੇ ਹੋ, ਮੂਲੀ ਵੀ ਲਾ ਸਕਦੇ ਹੋ। ਛੋਟੇ ਲੈਵਲ ਦਾ ਕਿਸਾਨ ਆ, ਪਾਲਕ, ਧਨੀਆ, ਤੋਰੀਆ ਵਗੈਰਾ, ਗੇਤਾ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਐਡਵਾਂਸ ਦੇ ਵਿੱਚ ਜਿਹੜਾ ਸਾਗ ਆ ਉਹ ਵੀ ਚੰਗੇ ਮੁਨਾਫੇ ਖੱਟ ਸਕਦਾ। ਅਤੇ ਇਸ ਦਾ ਜਦੋਂ ਤੁਸੀਂ ਸ਼ੋਰਟ ਵਰਾਇਟੀ ਜਾਂ 1509 ਦੀ ਲਾਓਗੇ, ਝੋਨਾ ਲਾ ਕੇ ਨਹੀਂ ਇਹ ਵਰਾਇਟੀਆਂ 'ਚ ਆਇਆ ਜਾਣਾ, ਫਿਰ ਆਪਣੀ ਇੱਕ ਫਸਲ ਆ ਜਿਹੜੀ ਉਹ ਮਰੂਗੀ। ਤੁਸੀਂ ਸ਼ੋਰਟ ਵਰਾਇਟੀਆਂ 'ਚ ਆਓ, 1692 ਬਾਸਮਤੀ ਹੈਗੀ ਆ, 1509 ਬਾਸਮਤੀ ਹੈਗੀ ਆ, ਅਤੇ ਇਹ ਵਰਾਇਟੀਆਂ ਲਾਓਗੇ ਤਾਂ ਤੁਸੀਂ ਸਾਰੀਆਂ ਜਿਹੜੀਆਂ ਫਸਲਾਂ ਉਹਨਾਂ ਦਾ ਤੁਹਾਡਾ ਜਿਹੜਾ ਟਾਈਮ ਟੇਬਲ ਆ ਸਾਰਿਆਂ ਦਾ ਸੈੱਟ ਹੋ ਜਾਊਗਾ। ਇਹਦਾ ਇੱਦਾਂ ਹੈ ਜੀ, ਜਿਹੜੀ ਆਪਾਂ 1509 ਤੋਂ ਬਾਅਦ ਜਿਹੜੀ ਆਪਾਂ ਗੋਭੀ ਲਾਉਣੀ ਆ, ਤਾਂ ਇਹਦਾ ਜਿਹੜਾ ਮਤਲਬ ਕਿ ਉਸ ਟਾਈਮ ਦਾ ਜਿਹੜਾ ਸੀਡ ਆ, ਜੇ ਦੇਸੀ ਸੀਡ ਕਵਾਂਗੇ ਆਪਾਂ, ਜਿਹੜੀਆਂ ਦੇਸੀ ਗੋਭੀਆਂ welcome ਦਾ ਆਉਂਦਾ ਜਾਂ ਗੋਲਡਨ ਕੰਪਨੀ ਦਾ ਸੀਡ ਆਉਂਦਾ, ਅਤੇ ਇਹ ਜਿਹੜੀਆਂ ਹੈਗੀਆਂ ਜੀ 55 ਤੋਂ 60 ਦਿਨ ਦਾ ਇਹ ਆਪਣੇ ਸੀਡ ਆ। ਜਦੋਂ ਆਪਾਂ ਪਲਾਂਟਿੰਗ ਕਰਾਂਗੇ ਉਦਣ 60 ਦਿਨ ਤੋਂ ਮਤਲਬ ਕਿ ਫੁੱਲ ਆਊਗਾ। ਅਤੇ ਜਿਹੜੀ ਵਾਹਣ ਦੀ ਆਪਾਂ ਤਿਆਰੀ ਕਰਨੀ ਆ ਜੀ, ਉਹ ਆਪਾਂ ਜਿਵੇਂ ਹੁਣ ਪਰਾਲੀ ਦਾ ਜਿਹੜਾ ਮਸਲਾ, ਪਰਾਲੀ ਤਾਂ ਆਪਾਂ ਗੱਠਾਂ ਬਣਾਉਂਦੇ ਹਾਂ। ਕਈ ਭਰਾ ਮੈਨੂੰ ਕਾਲ ਵੀ ਆਉਂਦੀਆਂ, ਉਹ ਆਂਦੇ ਆ ਯਾਰ ਤੁਸੀਂ ਪਰਾਲੀ ਵਿੱਚ ਕਿਉਂ ਨਹੀਂ ਮਿਕਸ ਕਰਦੇ ਗੇ? ਜਿਹੜੀ ਗੋਭੀ ਦੀ ਫਸਲ ਆਈ ਉਹਨੂੰ ਆਪਾਂ ਜੇ ਪਰਾਲੀ ਵਿੱਚ ਮਿਕਸਿੰਗ ਕਰਦੇ ਹਾਂ ਨਾ ਜੀ, ਗੋਭੀ ਦੀ ਫਸਲ ਮਰਦੀ ਆ, ਕਿਉਂਕਿ ਜ਼ਿਆਦਾ ਬਾਰਿਸ਼ ਜੇ ਉਸ ਸਮੇਂ 'ਚ ਪੈ ਜੇ ਜਾਂ ਆਪਣੇ ਤੋਂ ਪਾਣੀ ਵੱਧ ਘੱਟ ਲੱਗ ਜੇ ਤਾਂ ਉਹ ਸੈੱਲ ਨਹੀਂ ਜਾਂਦੀ, ਕਿਉਂਕਿ ਪਰਾਲੀ ਵਾਲੇ ਥਾਂ ਛੇਤੀ ਸੈੱਲ ਨਹੀਂ ਜਾਂਦੀ ਅਤੇ ਸੈੱਲ ਤੋਂ ਗੋਭੀ ਆ ਜਿਹੜੀ ਇਹ ਖਤਮ ਆ। ਅਤੇ ਜਿਹੜਾ ਵਾਹਣ ਆਪਾਂ ਤਿਆਰ ਕਰਨਾ ਪੂਰਾ ਵਧੀਆ ਤਿਆਰ ਕਰਨਾ, ਜਿਵੇਂ ਆਪਾਂ ਆਲੂਆਂ ਵਾਲਾ ਵਾਹਣ ਤਿਆਰ ਕਰਦੇ ਹਾਂ ਉਸੇ ਤਰ੍ਹਾਂ ਵਾਹਣ ਤਿਆਰ ਕਰਨਾ। ਜਿਵੇਂ ਖੇਲਾਂ ਪਾਉਣ ਤੋਂ ਪਹਿਲਾਂ ਤੁਸੀਂ DAP ਦਾ ਇੱਕ ਬੋਰਾ, ਅੱਧਾ ਕੁ ਗੱਟਾ ਪੋਟਾਸ਼ ਦਾ ਅਤੇ ਖੇਲਾਂ ਪਾ ਕੇ ਵਧੀਆ ਤਿਆਰ ਕਰਕੇ ਉਦੋਂ ਬਾਅਦ ਜਿਹੜੀ ਪਨੀਰੀ ਆ ਉਹ ਆਪਦੀ ਤਿਆਰ ਕਰੋ ਜੀ। ਕੋਸ਼ਿਸ਼ ਕਰੋ ਵੀ ਨਰਸਰੀ ਤੋਂ ਜਿਹੜੀਆਂ ਪਨੀਰੀਆਂ ਲੈਣੀਆਂ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਨਰਸਰੀ ਦਾ ਪਨੀਰੀ ਵੇਚਣਾ।
ਆਪਾਂ ਆਪਦਾ ਜਿਹੜਾ ਸੀਡ ਲਿਆਓ, ਚੰਗੀ ਕੰਪਨੀ ਦਾ ਸੀਡ ਬੀਜੋ ਅਤੇ ਆਪ ਜਿਹੜੀ ਪਨੀਰੀ ਤਿਆਰ ਕਰਕੇ ਜਿਹੜੀ ਤੁਸੀਂ ਪਲਾਂਟਿੰਗ ਕਰਨੀ ਆ। ਉਦੋਂ ਬਾਅਦ ਤਾਂ ਜੀ ਇਹਦਾ ਜਿਹੜਾ ਹੈਗਾ ਆਪਾਂ ਪਲਾਂਟਿੰਗ ਤੋਂ ਬਾਅਦ ਜਿਵੇਂ ਹਫ਼ਤੇ 10 ਦਿਨਾਂ ਬਾਅਦ ਯੂਰੀਆ ਦੇਣਾ ਥੋੜ੍ਹਾ ਥੋੜ੍ਹਾ, ਅਤੇ 15 ਦਿਨਾਂ ਤੋਂ ਬਾਅਦ ਜਿਹੜੀ ਇਹਨੂੰ ਆਪਾਂ ਗੋਡੀ ਪਾਉਣੀ ਆ ਗੋਭੀ ਦੀ ਫਸਲ ਨੂੰ। ਅਤੇ ਉਦੋਂ ਬਾਅਦ ਇੱਕ ਦੋ ਸਪਰੇਆਂ ਜਿਹੜੀਆਂ ਇਹਨੂੰ ਜ਼ਿਆਦਾ ਜਿਹੜਾ ਅਟੈਕ ਸੁੰਡੀ ਦਾ ਹੀ ਆਉਂਦਾ, ਹੋਰ ਇਹਨੂੰ ਕੋਈ ਜ਼ਿਆਦਾ ਅਟੈਕ ਹੈ ਨਹੀਂ ਗਾ। ਅਤੇ ਬਸ ਇਹੀ ਦੋ ਤਿੰਨ ਜਿਹੜੀਆਂ ਹੈਗੀਆਂ ਚੀਜ਼ਾਂ ਧਿਆਨ 'ਚ ਰੱਖਣ ਵਾਲੀਆਂ, ਵੀ ਵਾਹਣ ਚੰਗਾ ਬਣਿਆ ਹੋਵੇ, ਥੱਲੇ ਜਿਹੜਾ DAP ਦਾ ਪੋਟਾਸ਼ ਪਹਿਲਾਂ ਦੇ ਦਿਓ, ਗੋਡੀ ਵੇਲੇ ਉਹਨੂੰ ਅੱਧਾ ਕੁ ਗੱਟਾ DAP ਦਾ ਫੇਰ ਦੇ ਦਿਓ, ਅਤੇ ਉਦੋਂ ਬਾਅਦ ਯੂਰੀਆ ਦੇ ਜਿਹੜੇ 3 ਤੋਂ 4 ਬੋਰੇ ਇਹਨੂੰ ਕਿੱਲੇ ਦੇ ਪੈਣੇ ਆ, ਉਹ ਤਾਂ ਆਪਾਂ ਨੂੰ ਤਾਂ ਜੀ। ਜਿਵੇਂ ਹੁਣ ਆਪਾਂ 20 15 'ਤੇ ਆਪਣਾ ਬਾਗ ਲੱਗਾ ਅਤੇ ਜਿੰਨਾ ਚਿਰ ਆਪਣਾ ਜਿਵੇਂ ਹੁਣ 3 ਤੋਂ 4 ਸਾਲ ਹਜੇ ਬਾਗ ਨੇ ਲੈਣੇ ਆ ਗਰੋਥ ਕਰਨ ਦੇ ਵਿੱਚ, ਅਤੇ ਜਿਹੜਾ ਵਿੱਚ ਉਹਦੇ ਆਪਣਾ ਜਗ੍ਹਾ ਪਈ ਆ ਉਹ ਆਪਾਂ ਉਨਾ ਚਿਰ ਉਹਦੇ ਵਿੱਚ ਜਿਵੇਂ ਗੋਭੀ ਹੋ ਗਈ ਜੀ, ਬੰਦ ਗੋਭੀ ਹੋ ਗਈ, ਮੂਲੀ ਹੋ ਗਈ, ਆਲੂ ਵੀ ਬੀਜ ਸਕਦੇ ਆ, ਤੁਸੀਂ ਪਿਆਜ਼ ਵੀ ਲਾ ਸਕਦੇ ਹੋ ਲੇਟ, ਤਾਂ ਆਪਣਾ ਪਿਆਜ਼ ਵੀ ਲੱਗਾ ਹੋਇਆ ਬਾਗ ਦੇ ਵਿੱਚ 821 ਨੰਬਰ ਅਟਾਕੀ ਦਾ। ਤਾਂ ਉਹ ਤੁਸੀਂ ਜਿੰਨਾ ਚਿਰ ਆਪਣਾ ਬਾਗ ਪੂਰਾ ਗਰੋਥ ਨਹੀਂ ਕਰਦਾ ਉਨਾ ਚਿਰ ਤੁਸੀਂ ਮਤਲਬ ਕਿ ਵਿੱਚ ਸਬਜ਼ੀਆਂ ਕੋਈ ਵੀ ਲੈ ਸਕਦੇ ਹੋ, ਛੋਲੇ ਬੀਜ ਸਕਦੇ ਹੋ, ਸਰ੍ਹੋਂ ਬੀਜ ਸਕਦੇ ਹੋ, ਹੋਰ ਟਮਾਟਰ ਹੈਗਾ ਉਹ ਲਾ ਸਕਦੇ ਹੋ। ਇਹ ਹੁਣ ਮੇਰੀਆਂ ਸ਼ਾਰਟ 'ਚ ਵਰਾਇਟੀਆਂ ਲੱਗੀਆਂ ਹੋਈਆਂ, ਇਹਦੇ ਵਿੱਚ ਵੀ ਆਪਾਂ ਪਹਿਲਾਂ ਹਲਦੀ ਲਾਈ ਸੀ ਜੀ, ਹੁਣ ਬਾਹਲੀ ਛਾਂ ਹੋਣ ਕਰਕੇ ਹਲਦੀ ਹੋਣੋਂ ਹਟ ਗਈ ਇੱਥੇ, ਅਤੇ ਉਹ ਹਲਦੀ ਜਿੰਨੀ ਵੀ ਆਂਦੇ ਵੀ ਛਾਵੇਂ ਲਾਓ, ਛਾਵੇਂ ਹੋ ਜਾਂਦੀ ਆ। ਅਤੇ ਆਪਾਂ ਹੁਣ ਇਹ ਬੂਟੇ ਪੂਰੇ ਗਰੋਥ ਕਰ ਗਏ, ਇੱਥੇ ਹੁਣ ਵਿਹਲਾ ਛੱਡਿਆ ਕਿਉਂਕਿ ਤੋੜਨ ਤੜਈਏ ਵੇਲੇ ਮਿੱਧ ਮਧਈਆ ਬਹੁਤ ਹੋ ਜਾਂਦਾ। ਤਾਂ ਹੁਣ ਆਹ ਨਾਲ ਆਪਾਂ 98 ਵਰਾਇਟੀ ਗੰਨੇ ਦੀ ਲਾਈ ਆ ਜੀ, ਗਾਂਹ ਨੂੰ ਇਹਦਾ ਸੀਡ ਸਾਰੇ ਕਿਸਾਨ ਭਰਾਵਾਂ ਨਾਲ ਵੀ ਸਾਂਝਾ ਕਰਾਂਗੇ ਅਤੇ ਕੁਛ ਆਪਾਂ ਵੀ 2-4 ਕਿੱਲੇ ਆ ਜਿਹੜੇ ਗਾਂਹ ਨੂੰ ਗੰਨਾ ਲਾਵਾਂਗੇ, ਕਿਉਂਕਿ ਗੰਨਾ ਜਿਹੜਾ ਜੂਸ ਦੀ ਬੜੀ ਡਿਮਾਂਡ ਆ ਜੀ, ਗੁੜ ਦੀ ਬਹੁਤ ਡਿਮਾਂਡ ਆ, ਆਪਦੇ ਔਰਗੈਨਿਕ ਗੁੜ ਆ, ਜਿਵੇਂ ਘਰ ਦਾ ਗੁੜ ਆ। ਚਾਹ ਚੂਹ ਹੋਣਾ ਤੈਨੂੰ ਪਤਾ ਹਰ ਇੱਕ ਭਰਾ ਨੂੰ ਸ਼ੂਗਰਾਂ ਦੀ ਪ੍ਰੋਬਲਮ ਹਰ ਇੱਕ ਨੂੰ ਆਈ ਵੀ, ਅਗਲਾ ਕਹਿੰਦਾ ਵੀ ਘਰ ਦਾ ਗੁੜ ਹੋਵੇ। ਤਾਂ ਹੁਣ ਆਪਣੀ ਜਿਹੜੀ ਆ ਤੀਜੀ ਚੌਥੀ ਫਸਲ ਆਪਣਾ ਜਿਹੜੀ ਚੇਂਜ ਕੀਤੀ ਆ, ਨਾਲ ਗੰਨੇ ਦੀ ਸ਼ੁਰੂ ਕੀਤੀ ਆ ਵੀ ਗਾਂਹ ਨੂੰ 2-4 ਕਿੱਲੇ ਆਪਾਂ ਗੰਨਾ ਵੀ ਲਾਉਣਾ। ਇੱਕ ਏਕੜ ਤੋਂ ਤੁਸੀਂ ਲਾ ਲਓ ਜੀ, ਪਹਿਲਾਂ ਤਾਂ 1509 ਹੋ ਗਈ ਜੀ, 1509 ਤੋਂ ਬਾਅਦ ਗੋਭੀ ਹੋ ਗਈ ਅਤੇ ਗੋਭੀ ਤੋਂ ਬਾਅਦ ਆਪਣੀ ਕਣਕ ਹੋ ਗਈ ਜੀ। ਅਤੇ ਉਹਦੇ ਵਿੱਚ ਜਿਵੇਂ ਹੁਣ ਮੇਰੀ ਆ 200 ਬੂਟਾ ਜਾਮਣ ਦਾ ਜੀ ਸਾਈਡ 'ਤੇ ਲੱਗਾ ਹੋਇਆ, ਤੁਸੀਂ ਚੌਥੀ ਫਸਲ ਉਹ ਗਿਣ ਲਓ। ਅਤੇ ਹੋਰ ਜਿਹੜੀਆਂ ਮੇਰੀਆਂ ਛੋਟ ਵਰਾਇਟੀਆਂ 'ਚ ਲੱਗੀਆਂ ਹੋਈਆਂ, ਬਾਗ ਲੱਗਾ ਹੋਇਆ 10 ਕਿੱਲੇ ਜੀ, ਮਾਲਟਾ ਹੋ ਗਿਆ, ਆਲੂ ਬੁਖਾਰਾ ਹੋ ਗਿਆ ਜੀ, ਹੁਣ ਆਪਾਂ ਗੰਨਾ ਜਿਹੜਾ ਇਹ ਗਾਂਹ ਮੰਨ ਕੇ ਚੱਲੋ ਵੀ ਸਾਲ ਦੇ ਵਿੱਚ ਆਪਣੇ ਕੋਲੇ 6-7 ਫਸਲਾਂ ਹੈਗੀਆਂ ਜਿਹੜੀਆਂ ਆਪਾਂ ਸਾਰਾ ਸਾਲ ਆਪਣਾ ਚੱਲੀ ਜਾਂਦਾ ਸਿਸਟਮ ਜੀ। ਜਿਹੜਾ ਹੁਣ ਛੋਟੇ ਲੈਵਲ ਦਾ ਕੋਈ ਵੀ ਕਿਸਾਨ ਆ, ਜੇ ਉਹ ਖੁਦ ਆਪ ਮਾਰਕੀਟਿੰਗ ਕਰ ਸਕਦਾ ਜਾਂ ਬਹਿ ਕੇ ਸਬਜ਼ੀ ਵੇਚ ਸਕਦਾ, ਤਾਂ ਉਹ ਸ਼ੋਰਟ ਵਰਾਇਟੀ ਦੇ ਵਿੱਚ ਜਿਵੇਂ ਜੇ ਬੰਦਾ ਕਹੇ ਮੈਂ ਝੋਨਾ ਲਾਉਣਾ ਹੀ ਨਹੀਂ, ਤਾਂ ਉਹ ਹੁਣ ਤੋਂ ਸਟਾਰਟਿੰਗ ਆ ਕੰਮ, ਫੁੱਲ ਗੋਭੀ ਦਾ ਵੀ ਸਟਾਰਟਿੰਗ ਆ, ਤੋਰੀ ਆ, ਪਾਲਕ, ਜੋ ਮਰਜ਼ੀ ਤੁਸੀਂ ਆਪ ਬਹਿ ਕੇ ਇੱਕ ਕਿੱਲੇ ਦੇ ਵਿੱਚੋਂ ਜਿਹੜਾ ਕੋਈ ਮਰਜ਼ੀ ਤੁਸੀਂ ਬੀਜ ਸਕਦੇ ਹੋ, ਲੈ ਸਕਦੇ ਹੋ, ਵੇਚ ਸਕਦੇ ਹੋ। ਬਹੁਤ ਕਿਸਾਨ ਹੈਗੇ ਜਿਹੜੇ ਸਾਡੇ ਛੋਟੇ ਲੈਵਲ ਦੇ ਕਿਸਾਨ ਆ ਜਿਹੜੇ ਖੁਦ ਆਪ ਡਬਲ ਰੇਟ 'ਤੇ ਵੇਚ ਰਹੇ ਆ। ਹੁਣ ਦੇਸੀ ਟਿੰਡੋ ਚੱਲ ਰਿਹਾ ਪੰਜ ਗਰਾਈ ਸਾਈਡ ਆ, ਸਾਰੇ ਜਿਹੜੇ ਆਪ ਖੁਦ ਕਿਸਾਨ ਆ ਉਹ ਦੇਸੀ ਟਿੰਡੋ ਆਪ ਦਾ ਲਾਇਆ ਵਿਆ, ਆਪ ਵੇਚ ਰਹੇ ਆ ਜੀ। ਆਮਦਨ ਦਾ ਤਾਂ ਐਂ ਆ ਜੀ, ਇਹ ਤਾਂ ਰੇਟ 'ਤੇ ਡਿਪੈਂਡ ਆ ਜੀ। ਜੇ ਤੁਸੀਂ ਮੰਨ ਕੇ ਚੱਲੋ ਵੀ ਹੁਣ ਮੈਂ ਗੋਭੀ ਲਾਉਣਾ ਜੀ, ਜੇ ਮੈਂ 10 ਰੁਪਏ ਕਿੱਲੋ ਗੋਭੀ ਵੇਚਦਾ ਜੀ, ਤਾਂ 10 ਰੁਪਏ ਦੇ ਵਿੱਚ ਮੰਨ ਕੇ ਚੱਲੋ ਵੀ ਜੇ 70 ਤੋਂ 75 ਕੁਆਂਟਲ ਗੋਭੀ ਆਪਣੀ ਕਿੱਲੇ ਦੀ ਨਿਕਲਣੀ ਜਿਹੜੀ ਦੇਸੀ ਵਰਾਇਟੀ ਆ। ਜੇ 10 ਰੁਪਈਏ ਵਿਕਦੀ ਆ ਤਾਂ ਜੀ ਆਪਾਂ ਨੂੰ ਉਹੀ 70-80 ਕੁਆਂਟਲ ਦਾ ਆਪਾਂ ਨੂੰ 80,000 ਰੁਪਈਆ ਕਿੱਲੇ ਦੀ ਆਮਦਨ ਹੈਗੀ ਆ। ਤਾਂ ਉਹਦੇ ਵਿੱਚ ਜਿਹੜਾ ਆਪਣਾ 20 ਤੋਂ 25,000 30,000 ਰੁਪਈਆ ਤੁਸੀਂ ਮੰਨ ਕੇ ਚੱਲੋ ਆਪਣਾ ਖਰਚਾ ਪੈ ਜਾਂਦਾ। ਵਾਹਣ ਨੂੰ ਤਿਆਰ ਕਰਨ ਤੋਂ ਲੈ ਕੇ ਵਢਾਈ, ਗੋਡੀਆਂ, ਸਪਰੇਆਂ ਅਤੇ ਮਾਰਕੀਟਿੰਗ ਕਰਨ ਤਾਈਂ 30,000 ਰੁਪਈਆ ਕਿੱਲੇ ਦਾ ਉਹ ਪਾਸੇ ਕੱਢ ਦਿਓ, 50,000 ਰੁਪਈਆ ਕਿੱਲਾ ਆਪਾਂ ਨੂੰ ਸਮਝ ਲਓ ਵੀ ਗੋਭੀ ਛੱਡਦੀ ਆ। ਅਤੇ ਉਦੋਂ ਬਾਅਦ ਆਪਾਂ ਜਿਹੜੀ ਹੈਗੀ ਆ ਕਣਕ ਬੀਜ ਦਿੰਦੇ ਹਾਂ। ਇਹਦੇ ਵਿੱਚ ਰੇਟ ਆ ਜਿਹੜਾ ਉਹ ਕੱਚੇ ਸੌਦੇ ਆ ਜੀ, ਉਹ ਤਾਂਹ ਠਾਂ ਹੁੰਦੇ ਰਹਿੰਦੇ ਆ, ਇਹਦਾ ਕੋਈ ਪੱਕਾ ਰੇਟ ਤਾਂ ਹੈ ਨਹੀਂ ਕਣਕ ਝੋਨੇ ਵਾਂਗੂ। ਤਾਂ 10 ਰੁਪਏ ਤੋਂ ਤਾਂ ਜੇ ਵਿਕੇ ਤਾਂ ਆਪਾਂ ਨੂੰ ਆਮਦਨ ਹੈਗੀ ਆ, ਜੇ 10 ਤੋਂ ਥੱਲੇ ਆਉਂਦਾ ਬਾਜ਼ਾਰ ਤਾਂ ਫਿਰ ਤਾਂ ਖਰਚੇ ਹੀ ਪੂਰੇ ਹੁੰਦੇ ਆ ਜੀ।